ਹਾਂਜੀ ਭਾਜੀ, ਕੀ ਨਾਂ ਜੇ ਆਪਣਾ ਤੇ ਅੱਜ ਪ੍ਰੈਸ ਕਾਨਫਰੰਸ ਸੱਦੀ ਆ, ਕੀ ਆ ਮਸਲਾ ਦਾ?
ਮੈਂ ਹਰਪਾਲ ਸਿੰਘ ਯੂਕੇ NRI, new Amritsar ਰਹਿਣਾ ਮੈਂ। ਅੱਜ ਦਾ ਮਸਲਾ ਮੇਰਾ ਜ਼ਮੀਨ ਸੰਬੰਧੀ ਆ। ਕਸ਼ਮੀਰ ਕੌਰ ਵਾਈਫ ਆਫ ਸਤਪਾਲ ਸਿੰਘ ਦੇ 31 ਕਿੱਲੇ ਜ਼ਮੀਨ ਪਿੰਡ ਚੂੜ ਚੱਕ, ਸਬ ਤਹਿਸੀਲਦਾਰ ਨੌਸ਼ਹਿਰਾ ਮੱਝਾ ਸਿੰਘ ਪੈਂਦੀ ਆ। ਉਹਨਾਂ ਦੀ ਮੌਤ 2021 ਚ ਹੋ ਗਈ। ਉਹਨਾਂ ਨੇ ਇੱਕ ਰਜਿਸਟਰਡ ਵਸੀਅਤ ਆਪਣੇ ਘਰ ਵਾਲੇ ਸਤਪਾਲ ਸਿੰਘ ਨੂੰ ਕਰਤੀ। ਅਸੀਂ ਰਜਿਸਟਰਡ ਵਸੀਅਤ ਦਾ ਇੰਤਕਾਲ ਕਰਾਉਣ ਲਈ ਮਾਲ ਮਹਿਕਮੇ ਦੇ ਪਟਵਾਰੀ, ਤਹਿਸੀਲਦਾਰ ਸਾਹਿਬ ਗਏ, ਪਰ ਸਾਡੀ ਨਾ ਸੁਣਵਾਈ ਹੋਈ। ਉਸ ਤੋਂ ਬਾਅਦ ਅਸੀਂ ADC ਸਾਹਿਬ ਨੂੰ ਮਿਲੇ, ਐਪਲੀਕੇਸ਼ਨ ਦਿੱਤੀ, ਸਾਡੀ ਕੋਈ ਸੁਣਵਾਈ ਨਹੀਂ ਹੋਈ। ਉਸ ਤੋਂ ਬਾਅਦ CM house ਵਿੱਚ ਗਏ ਅਸੀਂ, ਉੱਥੋਂ ਉਹਨਾਂ ਨੇ ਇੱਕ ਲੈਟਰ ਮਾਰਕ ਕੀਤੀ ਵੀ ਇੱਕ ਮਹੀਨੇ ਵਿੱਚ ਇੰਤਕਾਲ ਕੀਤਾ ਜਾਵੇ। ਇਹ 27/2/2025 ਦੀ ਗੱਲ ਆ। ਉਹਨਾਂ ਵੀ ਇਸ ਚੀਜ਼ ਨੂੰ ਬਿਨ ਚ ਪਾਤਾ, ਕੋਈ ਸਾਡੀ ਸੁਣਵਾਈ ਨਹੀਂ ਹੋਈ। ਜਦੋਂ ਹੁਣ ਅਸੀਂ ਰੋਜ਼ ਚੱਕਰ ਮਾਰਦੇ ਹਾਂ, SDM ਸਾਹਿਬ ਦੇ ਕੇਸ ਚੱਲਦਾ, ਕਿਸੇ ਪਾਰਟੀ ਨੇ ਇੱਕ ਕੰਪਲੇਂਟ ਦੇ ਦਿੱਤੀ ਵੀ ਇਹ ਜਿਹੜਾ ਇੰਤਕਾਲ ਨਾ ਰੋਕਿਆ ਜਾਵੇ, ਇਹਦਾ ਕੋਈ ਡਿਸਪਿਊਟ ਚੱਲਦਾ ਕੋਰਟ 'ਚ। ਜਦੋਂ ਕੋਰਟ 'ਚ ਕੋਈ ਡਿਸਪਿਊਟ ਨਹੀਂ ਚੱਲਦਾ, ਮੈਂ ਇਸ ਗੱਲ ਦਾ ਹਲਫੀਆ ਬਿਆਨ ਦੇਣ ਨੂੰ ਤਿਆਰ ਹਾਂ ਵੀ ਕੋਈ ਇਹ ਤੇ ਕਾਰਵਾਈ ਨਹੀਂ ਹੈਗੀ। ਮਾਨਯੋਗ ਧਾਰੀਵਾਲ ਸਾਹਿਬ, ਮੰਤਰੀ ਸਾਹਿਬ ਨੇ ਵੀ ਫੋਨ ਕੀਤਾ SDM ਸਾਹਿਬ ਨੂੰ, CM house ਤੋਂ ਵੀ ਲੈਟਰ ਆਈ, DC ਸਾਹਿਬ ਕੋਲ ਲੈਟਰ ਆਈ, ਕਿਸੇ ਮਾਲ ਮਹਿਕਮੇ ਨੇ ਕੰਨੀ ਨਹੀਂ ਕਤਰਾਈ। ਅਸੀਂ ਮਾਨ ਸਾਹਿਬ ਨੂੰ, ਸਤਿਕਾਰਯੋਗ ਮੁੱਖ ਮੰਤਰੀ, ਪੁੱਛਣਾ ਚਾਹੁੰਦੇ ਹਾਂ ਕਿ ਇਹ NRI ਵਾਲਿਆਂ ਨੂੰ ਇਹ ਸਜ਼ਾ ਦੇਣੀ ਆ ਕਿ ਅਸੀਂ ਹਰ ਮਹੀਨੇ ਤਰੀਕ ਤੇ ਆਉਣੇ ਆ, ਲੱਖ ਸਵਾ ਲੱਖ ਦੀ ਟਿਕਟ ਖਰੀਦਦੇ ਆ, ਇੱਥੇ ਆਉਣੇ ਆ ਕੋਰਟ 'ਚ, ਆਉਂਦਿਆਂ ਨੂੰ ਕੋਰਟ ਦਾ ਬਹਾਨਾ ਹੁੰਦਾ, ਅੱਜ SDM ਸਾਹਿਬ ਉੱਠ ਗਏ, ਅੱਜ ਪਾਰਟੀ ਦੂਜੀ ਨਹੀਂ ਆਈ, ਅੱਜ ਫਲਾਣਾ ਨਹੀਂ ਆਇਆ। 7.5 ਮਹੀਨੇ ਹੋ ਗਏ, ਅਜੇ ਤੱਕ ਸਾਨੂੰ ਕੋਈ ਨਿਆਂ ਨਹੀਂ ਮਿਲਿਆ। ਪਹਿਲੀ ਗੱਲ ਤੇ ਰਜਿਸਟਰਡ ਵਸੀਅਤ ਦਾ ਇੰਤਕਾਲ ਹੋਣਾ ਲਾਜ਼ਮੀ ਸੀ, ਕੋਈ ਮੁਮਤਾਜ਼ਾ ਨਹੀਂ ਹੋ ਸਕਦਾ, ਇਹ ਲਾਅ ਕਹਿੰਦਾ। ਜਦੋਂ ਇਹਨਾਂ ਦੀ ਵਸੀਅਤ ਨੂੰ ਕਿਸੇ ਚੈਲੰਜ ਨਹੀਂ ਕੀਤਾ ਅਜੇ ਤੱਕ, 4 ਸਾਲ ਹੋ ਗਏ ਵਸੀਅਤ ਕੀਤੀ ਰਜਿਸਟਰ ਨੂੰ, ਕੋਈ ਚੈਲੰਜ ਨਹੀਂ ਕੀਤਾ, ਫਿਰ ਮੁਮਤਾਜ਼ਾ ਇੰਤਕਾਲ ਕਿਵੇਂ ਹੋ ਗਿਆ? ਹੁਣ ਕੋਈ ਝੂਠੀ ਦਰਖਾਸਤ ਦੇ ਦੋ ਸਾਡੇ ਖਿਲਾਫ, ਤੇ ਇਹ ਥੋੜ੍ਹਾ ਇੰਤਕਾਲ ਰੋਕ ਲੈਣਾ। ਇਸ ਕਰਕੇ ਅਸੀਂ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ, DC ਸਾਹਿਬ ਨੂੰ, ਪੰਜਾਬ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ NRI ਨੂੰ ਖੱਜਲ ਖਰਾਬ ਨਾ ਕੀਤਾ ਜਾਵੇ, ਨਹੀਂ ਤੇ 2027 ਤੁਹਾਨੂੰ ਕਰਾਰਾ ਜਵਾਬ ਦੇਵਾਂਗੇ ਬਾਹਰਲੇ ਜਿੰਨੇ ਵੀ ਲੋਕ ਆ, ਵੀ ਜੇ ਸਾਡਾ ਤੁਸੀਂ ਸਾਨੂੰ ਧੱਕਾ ਕੀਤਾ। ਤੇ ਅਸੀਂ ਐਜੂਕੇਸ਼ਨ ਕੰਪਲੈਕਸ ਖੋਲ੍ਹਣਾ, ਉੱਥੇ ਕੋਈ ਫੀਮ ਵੇਚਣ ਦੀ ਦੁਕਾਨ ਨਹੀਂ ਖੋਲ੍ਹਣੀ। ਕੋਈ ਅਸੀਂ ਜ਼ਮੀਨ ਲਈ ਆ, ਅਸੀਂ ਤੁਹਾਡੇ ਕਹਿਣ ਤੇ ਜ਼ਮੀਨ ਲਈ ਆ ਵੀ ਤੁਸੀਂ NRI ਆਓ, ਇੱਥੇ ਪੈਸਾ ਇਨਵੈਸਟ ਕਰੋ, ਨਾ ਕਿ ਅਸੀਂ ਕੋਈ ਹੋਰ ਕੰਮ ਕਰਨਾ ਇੱਥੇ। ਸੋ ਸਾਡੀ ਬੇਨਤੀ ਕਰਨੀ ਮੁੱਖ ਮੰਤਰੀ ਸਾਹਿਬ ਨੂੰ ਵੀ ਇਹ ਸਾਡਾ ਇੰਤਕਾਲ ਇਮੀਡੀਏਟ ਕਰਾ ਕੇ ਦੇਵੇ। ਸਾਡਾ ਜਿੰਨਾ ਨੁਕਸਾਨ ਹੁੰਦਾ ਆਉਣ ਜਾਣ ਦਾ, ਉਹ ਮਾਲ ਮਹਿਕਮਾ ਭਰੇ। ਇਹ ਸਾਰਾ ਕਸੂਰ ਤਹਿਸੀਲਦਾਰ ਦਾ, ਪਟਵਾਰੀ ਤੇ SDM ਸਾਹਿਬ ਨੂੰ ਬੇਨਤੀ ਕਰਦੇ, ਸਾਡੇ ਮਾਨਯੋਗ SDM ਸਾਹਿਬ, ਕਿ ਸਾਡਾ ਇੰਤਕਾਲ ਤੁਰੰਤ ਕੀਤਾ ਜਾਵੇ ਤੇ DC ਸਾਹਿਬ ਇਸ ਗੱਲ ਦੀ ਦਖਲਅੰਦਾਜ਼ੀ ਕਰਕੇ ਪਰਸਨਲ ਤੌਰ ਤੇ ਕੰਮ ਕਰਨ।
ਮੇਰਾ ਨਾਮ ਸਤਪਾਲ ਸਿੰਘ। ਉੱਚੀ ਬੋਲੋ। ਸਤਪਾਲ ਸਿੰਘ, ਪਿੰਡ ਕਲਿਆਣਪੁਰ।
ਕੀ ਮਾਮਲਾ ਦੀ ਜ਼ਮੀਨ ਸੀ?
ਹਾਂਜੀ।
ਇਹ ਜ਼ਮੀਨ ਕਿਹਦੀ ਸੀਗੀ ਜਿਹੜੀ ਚੋਰ ਚੱਕ ਚੁੱਕੇ?
ਇਹ ਮੇਰੇ ਘਰ ਦੀ ਦੇ ਨਾਂ ਹੀ ਜ਼ਮੀਨ ਜੀ, ਇਹ ਕਸ਼ਮੀਰ ਕੌਰ ਦੇ ਨਾਂ ਹੀ।
ਅੱਛਾ, ਤੁਹਾਡੇ ਮਤਲਬ ਸਹੁਰਿਆਂ ਤੋਂ?
ਮੇਰੇ ਘਰ ਦੀ ਕਸ਼ਮੀਰ ਕੌਰ, ਉਹਦੇ ਨਾਂ ਜ਼ਮੀਨ ਸੀ। ਹਾਂਜੀ, ਤੇ ਉਹਦੇ ਤੋਂ ਮੈਂ ਰਜਿਸਟਰਡ ਵਸੀਅਤ ਕਰਾ ਲਈ। ਮੈਂ ਤੇ ਬੜੇ ਫੇਰੇ ਮਾਰੇ, ਕਿਤੇ ਲਾਗੇ ਨਹੀਂ ਲੱਗਣ ਦਿੰਦੇ। ਜੇ ਮੈਂ ਕੋਈ ਜਮ੍ਹਾਂਬੰਦੀ ਕਢਾਉਣੀ, ਪਟਵਾਰੀ ਕਹਿ ਹਟਦਾ ਸੀ ਇੱਥੇ ਸਟੇ ਲੱਗਾ ਵਾ, ਇਹ ਤੇ ਜ਼ਮੀਨ ਤੁਹਾਡੀ ਕਿੱਥੇ ਆ, ਤੇ ਸਟੇ ਲੱਗਾ, ਪਟਵਾਰੀ ਦੇ ਲਾਗੇ ਨਹੀਂ ਲੱਗਣ ਦਿੰਦਾ। ਹਾਂਜੀ, ਤੇ ਮੈਂ ਤੇ ਫਿਰ ਹਾਰ ਕੇ ਇਹਨਾਂ ਨੂੰ ਜ਼ਮੀਨ ਸਰਦਾਰ ਹਰਪਾਲ ਸਿੰਘ ਹੋਣੀ ਯੂਕੇ ਉਹਨਾਂ ਨੂੰ ਜ਼ਮੀਨ ਵੇਚ ਦਿੱਤੀ।
ਕਦੋਂ ਦੀ ਵੇਚੀ ਸੀ?
ਹਾਂਜੀ, ਸਾਲ ਕੁ ਦੇ ਲਗਭਗ ਹੋ ਹੀ ਗਿਆ।
ਕਿੰਨੀ ਜ਼ਮੀਨ ਹੈ?
31 ਕਿੱਲੇ ਆ।
ਕੀ ਮੰਗ ਕਰਦੇ ਜੀ?
ਮੰਗ ਇਹੋ ਕਰਨੇ ਆ ਵੀ ਇਹ ਜਿਹੜੇ ਨੇ ਆਪਣੇ ਇੰਤਕਾਲ ਕਿਉਂ ਨਹੀਂ ਕਰਦਾ, ਰਜਿਸਟਰ ਵਸੀਅਤ ਆ, ਇਹ ਉਦੋਂ ਕਹਿੰਦੇ ਉੱਤੇ ਲੱਗਾ ਵਾ ਸਟੇ। ਸਟੇ ਆ ਜਿਹੜਾ ਉਹ ਕੋਈ ਨਹੀਂਗਾ। ਇਹਨਾਂ ਜਮ੍ਹਾਂਬੰਦੀ ਤੇ ਵੀ ਚਾੜ੍ਹ ਛੜਿਆ ਵਾ ਸਟੇ ਜਿਹੜਾ ਵਾ, ਮਾਲਕੀ ਦਾ ਸਟੇ ਕੋਈ ਹੈ ਨਹੀਂ, ਜਾਂ ਸਾਨੂੰ ਦੱਸਦੇ ਵੀ ਨਹੀਂ ਆ ਵੀ ਕੋਈ ਸਟੇ ਹੈਗਾ, ਦੱਸਦੇ ਨਹੀਂ ਇਹ।
ਮਤਲਬ ਮਿਲੀ ਭੁਗਤ ਮੰਨਦੇ ਜੇ
ਬਿਲਕੁਲ, ਮਹਿਕਮੇ ਦੀ ਸਾਰੀ ਮਿਲੀ ਭੁਗਤ ਆ। ਹਾਂਜੀ, ਪੋਜੈਸ਼ਨ ਦਾ ਸਟੇ ਆ, ਇਹ ਸਾਨੂੰ ਆਖ ਦਿੰਦੇ ਨਹੀਂ ਮਾਲਕੀ ਦਾ ਤਾਂ ਹੈਗਾ, ਦਿਓ ਤਾਂ ਦੱਸਦੇ ਵੀ ਨਹੀਂ ਗੇ।
ਕੀ ਮੰਗ ਕਰਦੇ ਹੋ ਸਰਕਾਰ ਤੋਂ?
ਅਸੀਂ ਸਰਕਾਰ ਤੋਂ ਮੰਗ ਕਰਨੇ ਆ ਵੀ ਇਹ ਵੇਖੋ ਸਾਡੀ ਮੇਰੀ ਇੰਤਕਾਲ ਕੀਤੀ ਜਾਏ, ਕਿਉਂਕਿ ਮੇਰੀ ਘਰ ਦੀ ਜ਼ਮੀਨ ਹੀ ਮੇਰੇ ਨਾਲ ਉਹਨਾਂ ਨੇ ਰਜਿਸਟਰ ਵਸੀਅਤ ਕੀਤੀ। ਹਾਂਜੀ, ਉਹਦੀ ਡੈਥ ਹੋ ਗਈ ਤੇ ਮੈਂ ਮੁੜ ਕੇ ਇੰਤਕਾਲ ਨੂੰ ਮਗਰ ਮਗਰ ਤੁਰਿਆ ਫਿਰਨਾ ਤੇ ਬਿਲਕੁਲ ਬਜ਼ੁਰਗ ਆਦਮੀ, ਨਜ਼ਰ ਮੇਰੀ ਕੰਮ ਨਹੀਂ ਕਰਦੀ ਤੇ ਪਟਵਾਰੀ ਅੱਗੋਂ ਮੈਂ ਗੱਲਾਂ ਕਰ ਛੱਡਦਾ ਮੈਨੂੰ ਅੱਗੋਂ।
ਆਦਮੀ।
ਹਾਂਜੀ।